ਸੁਹਾਗਣਾ ਜੇ ਹੁਕਮੈ ਬੂਝੈ, ਸਤਿਗੁਰ ਸੇਵੈ ਲਿਵ ਲਾਏ। ਨਾਨਕ ਕਿਰਪਾ ਕਰੈ ਜਿਨੀ ਊਪਰ, ਤਿਨਾ ਹੁਕਮੈ ਲਏ ਮਿਲਾਏ। ਮਨਮੁਖ ਹੁਕਮ ਨ ਬੂਝੈ ਬਪੁੜੀ, ਨਿਤ ਹਉਮੈ ਕਰਮ ਕਮਾਏ। ਵਰਤ ਨੇਮ ਸੁ ਸੰਜਮ ਪੂਜਾ, ਪਾਖੰਡ ਭਰਮ ਨਾ ਜਾਏ। ਅੰਤਰੋ ਗੁਰਮੁਖ ਸਿਉ ਕਰ ਦੋਸਤੀ, ਸਤਿਗੁਰ ਸਿਉ ਲਾਏ ਚਿਤ। ਜੰਮਣ ਮਰਨ ਕਾ ਮੂਲ ਕਟੀਐ, ਤਾਂ ਸੁਖ ਹੋਵੀ ਮਿਤ। ਭੁੱਲਿਆ ਆਪ ਸਮਝਾਇਸੀ, ਜਾਂ ਕੋ ਨਦਰ ਕਰੈ। ਨਾਨਕ ਨਦਰੀ ਬਾਹਰੀ, ਕਰਨ ਪਲਾਹ ਕਰੇ। ਸ਼ਲੋਕ ਮਹੱਲਾ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਵਡਭਾਗੀਆਂ ਸੁਹਾਗਣੀ ਜਿਨਾ ਗੁਰਮੁਖ ਮਿਲਿਆ ਹਰਿ ਸੋ ਮਿਲੈ ਸੱਚਾ ਇਹੋ ਵਿਚਾਰ। ਹਉਮੈ ਫੀਕਾ ਬੋਲਣਾ ਬੂਝ ਨਾ ਸਕਾ ਕਾਰ। ਵਨ ਤਿਨ ਤ੍ਰਿਭੁਵਨ ਤੁਝੇ ਧਿਆਇਂਦਾ, ਅਨਿ ਦਿਨ ਸਦਾ ਵਿਹਾਣ। ਬਿਨ ਸਤਿਗੁਰ ਕਿਨੇ ਨ ਪਾਇਆ, ਕਰ ਕਰ ਥਕੈ ਵਿਚਾਰ। ਨਦਰ ਕਰੈ ਜੇ ਆਪਣੀ, ਤਾਂ ਆਪੇ ਲਏ ਸਵਾਰ। ਨਾਨਕ ਗੁਰਮੁਖ ਜਿਨੀ ਧਿਆਇਆ, ਆਏ ਸੇ ਪਰਵਾਨ।
ਪਰੈ ਨ ਜਮ ਕੀ ਫਾਸ।
ਕਰਨਾ ਪਿਓ ਹੀ ਗਇਓ,
ਲਿਓ ਜਰਾ ਤਨ ਜੀਤ।
ਕਹੁ ਨਾਨਕ ਭਜ ਹਰਿ ਮਨਾ,
ਔਦ ਕਰਤ ਹੈ ਮੀਤ।
ਬਿਰਧ ਭਇਓ ਸੂਝੈ
ਹਰ ਹਰ
ਸੀਤਲ ਹੋਇ ਮਨੁਆ। ਪਾਪ ਸੰਤਾਪ
ਬਿਨਾਸੇ।
ਬਿਖ ਸਭ ਨਾਸ।
ਵਾਹਿਗੁਰੂ, ਵਾਹਿਗੁਰੂ।
ਸ਼ਾਂਤ ਪਾਈ ਗੁਰ ਸਤਿਗੁਰ ਪੂਰੇ। ਸ਼ਾਂਤ ਪਾਈ ਗੁਰ।